ਜ਼ਬਾਨੀ ਦੀ ਹਾਰ ਹੋਈ ਹੈ, ਨੇਕੀ ਤੇ ਨਿਮਰਤਾ ਦੀ ਜਿੱਤ ਹੋਈ ਹੈ। ਸੋ ਸਮੁੱਚਾ ਡੇਰਾ ਬਾਬਾ ਨਾਨਕ ਦੇ ਉਹਨਾਂ ਸੂਝਵਾਨ ਵੋਟਰਾਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਜਿਨ੍ਹਾਂ ਨੇ ਅੱਜ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਸਮਰਥਨ ਦੇ ਕੇ ਲਗਭਗ ਛੇ ਹਜ਼ਾਰ ਵੋਟ ਦੇ ਕਰੀਬ ਛੇ ਹਜ਼ਾਰ ਵੋਟ ਦੇ ਕਰੀਬ ਜਿਹੜਾ ਆ ਉਹ ਅੰਤਰ ਨਾਲ ਇਹ ਸੀਟ ਗੁਰਦੀਪ ਰੰਧਾਵਾ ਜੀ ਨੇ ਜਿੱਤੀ ਆ।
ਤੰਗ ਹੋ ਕੇ ਮੈਂ ਫਿਰ ਅੱਗੇ ਕਰੂੰਗਾ ਤੇ।
ਤੋਂ ਸਭ ਤੋਂ ਪਹਿਲੋਂ ਗੁਰਦੀਪ ਰੰਧਾਵਾ ਜੀ, ਉਹਨਾਂ ਦੇ ਪਰਿਵਾਰ ਨੂੰ, ਉਹਨਾਂ ਦੇ ਸਮਰਥਕਾਂ ਨੂੰ ਤੇ ਉਹਨਾਂ ਦੇ ਵੋਟਰਾਂ ਨੂੰ ਬਹੁਤ ਬਹੁਤ ਮੁਬਾਰਕਾਂ। ਔਰ ਸ੍ਰੀ ਅਰਵਿੰਦ ਕੇਜਰੀਵਾਲ ਜੀ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਡਾਕਟਰ ਸੰਦੀਪ ਪਾਠਕ ਜੀ ਔਰ ਰਾਘਵ ਚੱਢਾ ਜੀ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਮੈਂ ਸਮਝਦਾ ਕਿ ਜਿਹੜਾ ਇੱਕ ਡੇਰਾ ਬਾਬੇ ਨਾਨਕ ਦੇ ਅੰਦਰ ਇੱਕ ਮੈਂ ਸਮਝਦਾ ਵੀ ਗੁੰਡਾ ਰਾਜ, ਇੱਕ ਵੱਧ ਜ਼ਬਾਨੀ ਔਰ ਹੰਕਾਰ ਜਿਸ ਤਰ੍ਹਾਂ ਸਿਰ ਚੜ੍ਹ ਕੇ ਬੋਲਦਾ ਸੀਗਾ ਉਹਨਾਂ ਸਿਆਸੀ ਲੋਕਾਂ ਦੇ, ਮੈਂ ਸਮਝਦਾ ਕਿ ਬਾਬੇ ਨਾਨਕ ਦੀ ਇਸ ਇਤਿਹਾਸਕ ਧਰਤੀ ਤੋਂ ਜਿਹੜਾ ਇੱਕ ਸੰਦੇਸ਼ ਆਇਆ, ਇੱਕ ਮੈਂਡੇਟ ਆਇਆ, ਉਹ ਉਹਨਾਂ ਨੂੰ ਸਿੱਖਣਾ ਚਾਹੀਦਾ।
ਥੱਲੇ ਕਰ ਲਓ ਯਾਰ ਮਾਈਕ।
ਔਰ ਜਿਸ ਤਰ੍ਹਾਂ ਲੋਕਾਂ ਨੇ ਉਹਨਾਂ ਦੇ ਮੂੰਹ ਤੇ ਚੰਡ ਮਾਰੀ ਆ, ਮੈਂ ਸਮਝਦਾ ਕਿ ਐਸੇ ਸਿਆਸਤਦਾਨ ਜਿਹੜੇ ਲੋਕਾਂ ਨੂੰ ਪੈਰਾਂ 'ਚ ਰੋਂਦਣ ਦਾ ਐਟੀਟਿਊਡ ਰੱਖਦੇ ਆ, ਜਿਨ੍ਹਾਂ ਸਾਹਮਣੇ ਜਿਹਨਾਂ ਸਾਹਮਣੇ ਲੋਕ ਮਤਲਬ ਕੀੜੀਆਂ ਵਰਗੇ ਆ, ਉਹਨਾਂ ਨੂੰ ਬਹੁਤ ਵੱਡਾ ਸਬਕ ਆ। ਸੋ ਆਮ ਆਦਮੀ ਪਾਰਟੀ ਨੂੰ ਤਿੰਨੋਂ ਸੀਟਾਂ ਜਿੱਤਣ ਤੋਂ ਬਾਅਦ ਇੱਕ ਬਹੁਤ ਵੱਡਾ ਬਲ ਜਿਹੜਾ ਪਿਆਰ ਆ ਪੰਜਾਬ ਦੇ ਲੋਕਾਂ ਨੂੰ ਮਿਲਿਆ। ਤੁਹਾਡਾ ਮੀਡੀਆ ਕਰਮੀਆਂ ਕਰਮੀਆਂ ਦਾ ਵੀ ਸ਼ੁਕਰੀਆ, ਤੁਸੀਂ ਬੜਾ ਅੱਛਾ ਇਹਨੂੰ ਕਵਰ ਕੀਤਾ ਔਰ ਤੁਹਾਡੇ ਚੈਨਲ ਨੂੰ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਉਹਨਾਂ ਦਾ ਅਸੀਂ ਸ਼ੁਕਰੀਆ ਅਦਾ ਕਰਦੇ ਹਾਂ, ਉਹਨਾਂ ਨੂੰ ਮੁਬਾਰਕਾਂ ਵੀ ਸ਼ੇਅਰ ਕਰਦੇ ਹਾਂ। ਸੋ ਲਾਜ਼ਮੀ ਤੌਰ ਤੇ ਇਹ ਗੁਰਦਾਸਪੁਰ ਪਾਰਲੀਮੈਂਟਰੀ ਹਲਕੇ ਦੇ ਅੰਦਰ, ਮਾਝੇ ਦੇ ਅੰਦਰ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਇੱਕ ਬਲ ਮਿਲਿਆ। ਇਹ ਲਾਜ਼ਮੀ ਤੌਰ ਤੇ ਜਿਹੜਾ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਜਿਹੜਾ ਗੁੱਡ ਗਵਰਨੈਂਸ ਹੈ, ਜਿਹੜੀ ਪੰਜਾਬ ਦੇ ਲੋਕਾਂ ਨੂੰ ਪਿਛਲੇ ਤੀਹ ਮਹੀਨਿਆਂ ਦੇ ਦੌਰਾਨ ਮਿਲੀ ਹੈ, ਚਾਹੇ ਉਹ ਬਿਜਲੀ ਬਿੱਲਾਂ ਦੀ ਮਾਫੀ ਦਾ ਸਵਾਲ ਹੋਵੇ, ਚਾਹੇ ਅੜਤਾਲੀ ਹਜ਼ਾਰ ਸਰਕਾਰੀ ਨੌਕਰੀਆਂ ਦਾ ਸਵਾਲ ਹੋਵੇ, ਆਮ ਆਦਮੀ ਕਲੀਨਿਕਾਂ 'ਚ ਜਿਵੇਂ ਲੋਕਾਂ ਨੂੰ ਟੈਸਟ ਫ੍ਰੀ ਹੁੰਦੇ ਆ, ਦਵਾਈਆਂ ਫ੍ਰੀ ਮਿਲਦੀਆਂ ਨੇ, ਔਰ ਜਿਹੜੀ ਸਾਡੀ ਸੜਕ ਸੁਰੱਖਿਆ ਫੋਰਸ ਹੈ, ਬਹੁਤ ਸਾਰੇ ਐਸੇ ਕੰਮ ਨੇ, ਟੋਲ ਪਲਾਜ਼ਿਆਂ ਦਾ ਬੰਦ ਕਰਾਉਣਾ। ਸੋ ਮੈਂ ਸਮਝਦਾ ਵੀ ਇਹ ਵੀ ਲੋਕਾਂ ਨੇ ਪ੍ਰਵਾਨ ਕੀਤਾ। ਸੋ ਦੂਸਰੇ ਪਾਸੇ ਜਿਹੜਾ ਇਹ ਲੋਕ ਸਮਝਦੇ ਸਨ ਕਿ ਸ਼ਾਇਦ ਵੋਟਾਂ 'ਚ ਜਿੱਤਣਾ ਤੇ ਵੋਟਾਂ 'ਚ ਖੜਨਾ ਉਹਨਾਂ ਦਾ ਇੱਕ ਫੰਡਾਮੈਂਟਲ ਰਾਈਟ ਹੈਗਾ ਆ। ਇੱਥੋਂ ਇਹ ਵੀ ਪਤਾ ਲੱਗਦਾ ਆ ਕਿ ਪੰਜਾਬ ਦੇ ਲੋਕ ਜਦੋਂ ਆਪਣਾ ਸਵੈਮਾਨ ਜਗਾਉਂਦੇ ਆ ਤਾਂ ਫਿਰ ਵੱਡੇ ਵੱਡੇ ਕਿਲ੍ਹੇ ਢਹਿ ਢੇਰੀ ਹੁੰਦੇ ਆ। ਮੈਂ ਸਮਝਦਾ ਕਿ ਉਸ ਸਿਆਸਤ ਨੂੰ, ਉਸ ਵਿਚਾਰ ਨੂੰ, ਉਸ ਸਮਝ ਨੂੰ ਅੱਜ ਬਲ ਮਿਲਿਆ ਆ ਜਿਹੜੀ ਲੋਕਾਂ ਦੇ ਪੱਖ ਦੀ ਆ ਤੇ ਜਿਹੜਾ ਲੋਕਾਂ ਦਾ ਕਲਿਆਣ ਜਿਹੜਾ। ਸੁਖਜਿੰਦਰ ਸਿੰਘ ਰੰਧਾਵਾ, ਦੇਖੋ ਗੱਲ ਇਹ ਆ ਵੀ ਤੁਸੀਂ ਬਹੁਤ ਸੂਝਵਾਨ ਹੋ, ਸਾਡੇ ਨਾਲੋਂ ਤੁਹਾਨੂੰ ਵੱਧ ਪਤਾ ਇਹ ਜਮਾਤ ਕਿਹਨੇ ਪਾਲੀ ਆ ਗੈਂਗਸਟਰਾਂ ਦੀ, ਸਭ ਨੂੰ ਪਤਾ। ਪੰਜਾਬ 'ਚ ਡਰੱਗਸ ਕੌਣ ਲੈ ਕੇ ਆਇਆ, ਸਭ ਨੂੰ ਪਤਾ। ਸੋ ਜਿਸ ਤਰ੍ਹਾਂ ਮਾਨਯੋਗ ਮੁੱਖ ਮੰਤਰੀ ਕਹਿੰਦੇ ਆ ਨਾ ਵੀ ਰੱਬ ਜਦੋਂ ਵੀ ਮਾਰਦਾ ਆ, ਉਹ ਮੱਤ ਮਾਰਦਾ ਆ। ਸੋ ਇਹਨਾਂ ਦੀ ਮੱਤ ਮਰੀ ਹੋਈ ਹੈ, ਹੁਣ ਮੱਤ ਪੰਜਾਬ ਦੇ ਲੋਕ ਟਿਕਾਣੇ ਲਿਆ ਰਹੇ ਆ। ਇਹਨਾਂ ਨੂੰ ਪਤਾ ਲੱਗ ਜੂਗਾ ਵੀ ਤੁਸੀਂ ਕਿੱਥੇ ਖੜੇ ਹੋ।
Thank you ਜੀ, thank you.
ਇਸ ਲੜਾਈ 'ਚ ਜਿਸ ਜਿਸ ਬੰਦੇ ਨੇ ਵੀ ਯੋਗਦਾਨ ਪਾਇਆ, ਉਹਦਾ ਬਹੁਤ। ਮੇਰੇ ਮੇਰੇ ਪਹਿਲਾਂ ਮੇਰੇ ਵਰਕਰਾਂ ਦੀ ਮੁੱਛ ਹੈ, ਤਾਂ ਗੁਰਦੀਪ ਸਿੰਘ ਰੰਧਾਵੇ ਦੀ ਬਾਅਦ ਚ ਮੁੱਛ ਹੈ।
ਕਵਲਾ ਜੀ।
ਜਾਂ ਵਰਕਰ ਜਿਉਂਦੇ ਨੇ, ਵਰਕਰ ਦੀ ਮੁੱਛ ਹੈ, ਤਾਂ ਫਿਰ ਗੁਰਦੀਪ ਸਿੰਘ ਦੀ ਮੁੱਛ ਹੈ।
ਅੱਜ ਵੀ ਨਿੰਬੂ ਖੜ
ਮੈਂ ਤਾਂ ਨਿੰਬੂ ਪਹਿਲਾਂ ਵੀ ਖੜਦਾ ਤੇ ਹੁਣ ਵੀ ਖੜਦਾ ਤੇ ਗਾਂਹ ਵੀ ਖੜਦਾ ਰਹੂ।
ਰੰਧਾਵਾ ਸਾਹਿਬ, ਰੰਧਾਵਾ ਸਾਹਿਬ, ਕਿਹੜੇ ਫੈਕਟਰ ਚੱਲੇ?
ਜਿੰਨਾ ਜਿੰਨਾ ਚਿਰ ਜਿੰਨਾ ਚਿਰ ਪ੍ਰਮਾਤਮਾ ਦਾ ਹੁਕਮ ਹੋਇਆ, ਉਹਦੀ ਮਰਜ਼ੀ ਤੋਂ ਬਗੈਰ ਮੁੱਛ ਥੱਲੇ ਨਹੀਂ ਹੋਣੀ। ਉਹਨੇ ਹੀ ਮੁੱਛ ਉੱਤੇ ਕਰਨੀ ਹੈ ਤੇ ਉਹਨੇ ਥੱਲੇ ਕਰਨੀ ਹੈ।
ਲੈ ਲਿਆ ਆਪਾਂ ਆ ਗਿਆ।
ਦੇਖੋ ਜੀ, ਜਿਹੜਾ ਉਹਨਾਂ ਤਾਂ ਜੇ ਲੋਕਾਂ ਨੇ ਵੇਖਿਆ, ਸਾਡੇ ਲੋਕ ਅਮਨ ਪਸੰਦ ਲੋਕ ਹੈ। ਮੇਰਾ ਪਰਿਵਾਰ ਸ਼ਹੀਦਾਂ ਦਾ ਪਰਿਵਾਰ ਹੈ।
ਪੁੱਛੋ ਮਨਰੂਪ ਨੂੰ, ਮਿਲ ਗਿਆ? ਮਨਰੂਪ ਸਰਟੀਫਿਕੇਟ ਲੈ ਲਿਆ।
ਮੇਰੇ ਪਰਿਵਾਰ ਨੇ ਚਾਰ ਮੈਂਬਰਾਂ ਨੇ, ਜਦੋਂ ਕਾਲਾ ਦੌਰ ਆਇਆ ਸੀ ਪੰਜਾਬ ਦੇ, ਚੌਂ ਨੇ ਸ਼ਹੀਦੀ ਦਿੱਤੀ। ਚਾਰ ਮੇਰੇ ਫਾਦਰ ਸਾਹਿਬ, ਫਾਦਰ ਦੇ ਚਾਚਾ ਜੀ, ਨਾਲ ਚਾਚਾ ਜੀ ਦੋ ਬੇਟੇ। ਜਿਹੜੇ ਮੇਰੇ ਤੇ ਇਲਜ਼ਾਮ ਲਾਉਂਦੇ, ਇਹਨਾਂ ਦੇ ਬਾਰੇ ਵੀ ਲੋਕੀ ਬੜੀ ਚੰਗੀ ਤਰ੍ਹਾਂ ਜਾਣਦੇ ਨੇ, ਇਹਨਾਂ ਦਾ ਕੀ ਸਟੇਟਸ ਆ ਔਰ ਇਹਨਾਂ ਦੇ ਕਿੰਨਾ ਕਿੰਨਾ ਲੋਕਾਂ ਨਾਲ ਸੰਬੰਧ ਸੀਗੇ, ਉਹ ਸਭ ਲੋਕਾਂ ਨੂੰ ਪਤਾ ਹੈ। ਕਿਰਪਾ ਸਤਿਗੁਰ ਦੀ ਆ, ਬਾਬੇ ਨਾਨਕ ਦੀ ਕਿਰਪਾ, ਬਾਬੇ ਸ਼੍ਰੀ ਚੰਦ ਨੇ ਕਿਰਪਾ ਕੀਤੀ ਆ।
ਈਸ਼ਵਰ ਦੀ, ਪ੍ਰਮਾਤਮਾ ਦੀ।
ਇੱਕ ਮੁੱਖ ਮੰਤਰੀ ਨਾਲ ਆਮ ਵਰਕਰ ਲੜਾਈ ਲੜਨ ਡਿਆ। ਲੋਕਾਂ ਨੇ, ਪ੍ਰਮਾਤਮਾ ਨੇ ਕਿੱਡਾ ਵੱਡਾ ਜਿਹੜਾ ਤਾਜ ਆ ਮੇਰੇ ਸਿਰ ਤੇ ਰੱਖਿਆ।
ਦੋ ਹਜ਼ਾਰ ਬਾਈ ਤੋਂ ਬਾਅਦ ਜਿਹੜਾ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਪੰਜਾਬ 'ਚ ਹੋਏ
ਇਹ ਕੋਈ ਛੋਟੀ ਗੱਲ ਨਹੀਂ ਗੀ। ਜਿਹੜੇ ਲੋਕ ਵੱਡੇ ਵੱਡੇ ਲੀਡਰਾਂ ਨੂੰ ਸਮਝਦੇ ਵੀ ਨੈਸ਼ਨਲ ਲੈਵਲ ਦਾ ਲੀਡਰ ਹੋਵੇ।
ਕੀਤੀ ਆ, ਉਹਦਾ ਲੋਕਾਂ ਨੇ ਬੜਾ ਵੱਡਾ।
ਅੱਜ ਖਬਰਾਂ ਦੇਖੋ ਟੀਵੀ 'ਚ ਕਿੰਨਾ ਕਿਵੇਂ ਚੱਲਣ ਡਈਆਂ। ਸਭ ਤੋਂ ਪਹਿਲਾਂ ਮੈਂ ਕਹਿੰਦਾ ਸੀ, ਪਰਿਵਾਰਵਾਦ ਤੇ ਹੰਕਾਰ ਦੇ ਵਿਰੁੱਧ ਲੜਾਈ ਲੜਨੀ ਡੇਰਾ ਬਾਬਾ ਨਾਨਕ 'ਚ। ਮੈਂ ਸ਼ੁਰੂ ਤੋਂ ਕਹਿੰਦਾ ਰਿਹਾ, ਇਸ ਪਰਿਵਾਰਵਾਦ ਨੂੰ ਖਤਮ ਕਰੋ, ਇਸ ਹੰਕਾਰ ਨੂੰ ਖਤਮ ਕਰੋ। ਅੱਜ ਡੇਰਾ ਬਾਬਾ ਨਾਨਕ ਵਾਲਿਆਂ ਪਰਿਵਾਰਵਾਦ ਵੀ ਖਤਮ ਕਰਤਾ ਔਰ ਹੰਕਾਰ ਵੀ। ਜਿਹੜੇ ਮੇਰੇ ਵੋਟਰ ਸਪੋਰਟਰ, ਮੈਂ ਉਹਨਾਂ ਨੂੰ ਬੇਨਤੀ ਕਰਦਾ, ਖੁਸ਼ੀ ਦਾ ਇਜ਼ਹਾਰ ਜਿਹੜਾ ਵਾ ਤੁਸੀਂ ਜਿੱਦਾਂ ਮਰਜ਼ੀ ਕਰੋ, ਪਿੰਡਾਂ 'ਚ ਕੋਈ ਲੜਾਈ ਝਗੜਾ ਨਹੀਂ ਕਰਨਾ। ਮੈਂ ਸਾਰੇ ਆਪਣੇ ਵੋਟਰਾਂ ਸਪੋਰਟਰਾਂ ਨੂੰ ਬੇਨਤੀ ਕਰਦਾ, ਕੋਈ ਹੱਲਾ ਗੁੱਲਾ ਜਿਹੜਾ ਪਿੰਡਾਂ 'ਚ ਨਹੀਂ ਹੋਣਾ। ਜਦੋਂ ਜੱਗੂ ਫੈਕਟਰ ਜਿਹਦੀਆਂ ਫੋਟੋਆਂ ਉੱਥੇ ਵਿਧਾਨ ਸਭਾ 'ਚ ਚੱਲੀਆਂ ਸੀ, ਉਦੋਂ ਜੱਗੂ ਫੈਕਟਰ ਕਿੱਥੇ ਸੀਗਾ? ਮੇਰੀ ਤਾਂ ਕਿਸੇ ਨਾਲ ਕੋਈ ਫੋਟੋ ਨਹੀਂ। ਜਦੋਂ ਬਿਕਰਮ ਮਜੀਠੀਆ ਨੇ ਵਿਧਾਨ ਸਭਾ ਸੈਸ਼ਨ 'ਚ ਫੋਟੋ, ਉਹ ਕਿਹਦੀ ਫੋਟੋ ਸੀ? ਇਹ ਲੜਾਈ ਜਿਹੜੀ ਹੁੰਦੀ ਆ ਨਾ, ਇਹ ਲੜਾਈ ਇਹ ਦੁਸ਼ਮਣੀ ਹੁੰਦੀ ਆ। ਇਹ ਜਿਹੜੀ ਲੜਾਈ ਆ, ਇਲੈਕਸ਼ਨ ਦੀ ਲੜਾਈ ਆ। ਮੈਂ ਉਸ ਲੜਾਈ ਨੂੰ ਉਸੇ ਢੰਗ ਨਾਲ ਹੀ ਲੜਿਆ ਜਿਸ ਢੰਗ ਨਾਲ ਮੈਨੂੰ ਲੜਨੀ ਚਾਹੀਦੀ, ਮੈਂ ਉਸੇ ਢੰਗ ਨਾਲ ਲੜਾਈ ਲੜੀ।
ਦੇਖੋ ਜੀ, ਬਹੁਤ ਵਧੀਆ ਜੀ।
ਕਿੰਨੀ ਖੁਸ਼ੀ ਦੀ ਲੈਣਾ।
ਵੇਖੋ, ਲੋਕਾਂ ਦਾ ਫਤਵਾ ਆ। ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਜਿਹੜੀ ਪਿਛਲੀ ਵਾਰ ਦੋ ਹਜ਼ਾਰ ਬਾਈ ਚ ਕਸਰ ਰਹਿ ਗਈ ਸੀਗੀ, ਉਹ ਐਤਕੀ ਪੂਰੀ ਕੀਤੀ ਆ। ਤੇ ਇੱਕ ਇਮਾਨਦਾਰ ਰੰਧਾਵਾ, ਜਿਹੜਾ ਕਿ ਕੇਜਰੀਵਾਲ ਸਾਹਿਬ ਕਹਿ ਕੇ ਵੀ ਇੱਕ ਬੰਨੇ ਇਮਾਨਦਾਰ ਰੰਧਾਵਾ ਤੇ ਇੱਕ ਬੰਨੇ ਬੇਈਮਾਨ ਰੰਧਾਵਾ, ਤੇ ਲੋਕਾਂ ਨੇ ਫਤਵਾ ਦਿੱਤਾ ਇਮਾਨਦਾਰ ਰੰਧਾਵੇ ਨੂੰ। ਮੈਨੂੰ ਇੱਕ ਗੱਲ ਦੱਸੋ, ਗੈਂਗਸਟਰ ਦਾ ਦੋਸ਼ ਲਾਉਂਦੇ ਨੇ, ਦੋ ਹਜ਼ਾਰ ਅ, ਜਿਹੜੀ ਹੁਣ ਇਲੈਕਸ਼ਨ ਸਰਪੰਚੀ ਵੀ ਹੋਈ ਤੇ ਦੂਜੀ ਵੀ ਹੋਈ ਆ, ਕੋਈ ਇੱਕ ਐਫ ਆਈ ਆਰ ਕੱਢ ਕੇ ਦਿਖਾ ਦਿਓ। ਜੇ ਕੁਝ ਗਲਤ ਹੋ ਰਿਹਾ ਵਾ ਤੇ ਪੰਜਾਬ ਸਰਕਾਰ ਆ, ਪ੍ਰਸ਼ਾਸਨ ਆ, ਕੁਝ ਗਲਤ ਤਾਂ ਹੋਇਆ ਹੀ ਨਹੀਂ। ਸਿਰਫ ਤੇ ਸਿਰਫ ਆਪਾਂ ਇਹੋ ਕਹੀ ਜਾਣਾ ਗੁੰਡਾਵਾਦ ਜੇ ਉਹ। ਅਸਲ ਦੇ ਵਿੱਚ ਇਹਨਾਂ ਦੀ ਬਖਲਾਹਟ ਸੀ। ਇਹਨਾਂ ਨੂੰ ਕੋਈ ਹ- ਜਿਹੜਾ ਬੰਦਾ ਹੁਣ ਇਹਨਾਂ ਅੱਗੇ ਬੋਲਦਾ ਵਾ, ਜਿਹੜਾ ਬੰਦਾ ਇਹਨਾਂ ਨੂੰ ਜਵਾਬ ਦਿੰਦਾ ਵਾ, ਇਹਨਾਂ ਨੂੰ ਉਹ ਹੁਣ ਗੁੰਡਾ ਲੱਗਣ ਲੱਗ ਪੈਂਦਾ ਵਾ। ਲੱਗਦਾ ਇਹਦਾ ਵੇਖੋ, ਕੋਈ ਵੀਡੀਓ ਜਨਤਕ ਨਹੀਂ ਸੀ। ਦੋ ਲੱਖ ਵੋਟਰ ਆ ਡੇਰਾ ਬਾਬਾ ਨਾਨਕ 'ਚ, ਇਹਦਾ ਮਤਲਬ ਕਿ ਦੋ ਲੱਖ ਦਾ ਦੋ ਲੱਖ ਹੀ ਗੁੰਡਾ ਹੋ ਗਿਆ ਵਾ।
ਵੋਟਾਂ ਪਾ ਕੇ ਹੀ ਪਰਿਵਾਰਵਾਦ ਦਾ ਗੁੱਸਾ ਕੱਢਿਆ ਵਾ, ਮੈਂ ਦਾ ਕੀਤਾ ਵਾ, ਜਿਹੜੀ ਅੰਦਰ ਦੇ ਹੰਕਾਰ ਸੀਗਾ, ਮੈਂ ਸੀ ਧੌਣ ਚ ਕਿੱਲਾ ਸੀ, ਲੋਕਾਂ ਨੇ ਪੱਟ।
ਲੁੱਟ ਖਸੁੱਟ ਕੀਤੀ।
ਕੋਈ ਡਰ ਦਾ ਮਾਹੌਲ ਨਹੀਂ ਜੀ, ਬੜੇ ਅਮਨ ਚਾਲ।
ਦੋ ਹਜ਼ਾਰ ਅਠਾਰਾਂ ਚ ਇਹਨਾਂ ਜ਼ਮੀਨ ਇਲੈਕਸ਼ਨ ਲੜੀ, ਇਹਨਾਂ ਦੇ ਪੰਜਾਹ ਐਫ ਆਈ ਆਰ ਸਰਪੰਚਾਂ ਦੇ ਕਰਕੇ ਤੇ ਫਿਰ ਪੰਤਾਲੀ ਹਜ਼ਾਰ ਨਾਲ ਜਿੱਤੀ ਸੀ।
ਹਾਂਜੀ, ਦੇਖੋ ਜੀ,
ਤੇ ਫਿਰ ਤੁਸੀਂ ਇੱਕ ਐਫ I R ਦੱਸੋ।
ਆਮ ਲੋਕਾਂ ਦੀ ਜਿੱਤ ਹੋਈ ਹੈ ਜੀ, ਆਮ ਆਮ ਲੋਕਾਂ ਦੀ ਜਿੱਤ ਆ, ਆਮ ਲੋਕਾਂ ਦੀ ਜਿੱਤ ਆ ਜੀ, ਆਮ ਲੋਕਾਂ ਦੀ ਜਿੱਤ।
ਹਾਂ, ਇਹਨਾਂ ਨੇ ਇਹਨਾਂ ਨੇ ਨਾ ਇਹਨਾਂ ਨੇ ਕਿਤੇ ਇਲੈਕਸ਼ਨ 'ਚ ਪਿੰਡੋਂ ਕੱਢਿਆ ਸੀਗਾ ਨਾ, ਅੱਜ ਡੇਰਾ ਬਾਬਾ ਨਾਨਕ ਦੇ ਲੋਕਾਂ ਨੇ ਹਲਕੇ 'ਚੋਂ ਕੱਢ ਕੇ ਦਿਖਾ ਦਿੱਤਾ।
ਕਦੀ ਸਰਪੰਚੀ ਮੰਗਦੇ ਸੀ।
ਬਾਬਾ ਨਾਨਕ ਤੋਂ।
ਮੈਂ ਤੁਹਾਨੂੰ ਦੱਸਦਾ ਪਿਆ ਜੀ, ਵੇਖੋ, ਇਹਨਾਂ ਨੇ ਮੈਂ ਦੱਸਿਆ ਪਿੰਡ ਚੋਂ ਕੱਢਿਆ ਸੀਗਾ ਵੀ ਨਹੀਂ ਜੀ, ਤੁਸੀਂ ਪਿੰਡ ਨਹੀਂ ਸਾਂਭ ਸਕਦੇ। ਅੱਜ ਡੇਰਾ ਬਾਬਾ ਨਾਨਕ ਦੇ ਲੋਕਾਂ ਨੇ ਇਹਨਾਂ ਨੂੰ ਹਲਕਾ ਦੇ ਦਿੱਤਾ ਤੇ ਉਹਨਾਂ ਨੂੰ ਹਲਕੇ 'ਚੋਂ ਬਾਹਰ ਕਰਤਾ।
ਬਿਲਕੁਲ ਬਿਲਕੁਲ।
ਇੰਨੀ।